ਕਹਿਣਾ ਚਾਹੁੰਦੇ ਪੁੱਤਰ ਤੁਸੀਂ?
ਜਿੰਦਾਬਾਦ।
ਤੁਸੀਂ ਇੱਥੇ ਆਏ, ਕਿਹਨੂੰ ਵੇਖਣ ਵਾਸਤੇ ਇੱਥੇ ਆਏ?
ਅਸੀਂ ਰਾਣਾ ਸੋਢੀ ਨੂੰ ਵੇਖਣ ਵਾਸਤੇ ਆਏ।
ਅਸੀਂ ਰਾਣਾ ਸਾਹਿਬ ਦੇ ਹੱਕ 'ਚ।
ਤੁਸੀਂ ਉਹਨਾਂ ਦੇ ਹੱਕ 'ਚ ਆਏ ਜੀ?
ਹਾਂਜੀ।
ਲੋਕ ਜਿਹੜੇ ਇੱਥੇ ਆਏ ਨੇ, ਲੋਕਾਂ ਦਾ ਦੇਖੋ ਤੁਸੀਂ ਬੀਜੇਪੀ ਦਾ ਕਿੰਨਾ ਪਿਆਰ ਲੋਕ ਦੇ ਰਹੇ ਆ। ਹਾਂਜੀ ਸਰ।
ਆਉਣ ਵਾਲਾ ਟਾਈਮ ਲੱਗਦਾ ਬੀਜੇਪੀ ਸਤਾਈ ਦੇ ਵਿੱਚ ਬੜੇ ਭਾਰੀ ਬਹੁਮਤ ਨਾਲ ਸਰਕਾਰ ਬਣਾਏਗੀ। ਫਿਰੋਜ਼ਪੁਰ ਦੇ ਇੰਨੇ ਜ਼ਿਆਦਾ ਕੰਮ ਹੋ ਰਹੇ ਨੇ, ਇੰਨੇ ਜ਼ਿਆਦਾ ਪ੍ਰੋਜੈਕਟ ਲੈ ਕੇ ਆਉਂਦੇ, ਪੀਜੀਆਈ ਚਾਲੂ ਹੋ ਗਿਆ।
ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਇਕੱਠ ਜਿਹੜਾ ਕੀਤਾ ਗਿਆ, ਇੱਥੇ ਮਨਪ੍ਰੀਤ ਬਾਦਲ ਜਿਹੜੇ ਪਹੁੰਚੇ।
ਜਿਹੜੀ ਅੱਜ ਜਨਤਾ ਦਾ ਆਵਾਮ ਜਿਹੜੀ ਹੈ, ਇਹ ਇਕੱਠ ਤੁਸੀਂ ਦੇਖ ਹੀ ਰਹੇ ਹੋ।
ਕਹਿਣਾ ਚਾਹੁੰਦੇ ਪੁੱਤਰ ਤੁਸੀਂ?
ਜਿੰਦਾਬਾਦ।
ਤੁਸੀਂ ਇੱਥੇ ਆਏ, ਕਿਹਨੂੰ ਵੇਖਣ ਵਾਸਤੇ ਇੱਥੇ ਆਏ?
ਅਸੀਂ ਰਾਣਾ ਸੋਢੀ ਨੂੰ ਵੇਖਣ ਵਾਸਤੇ ਆਏ।
ਪ੍ਰਧਾਨ ਬੀਜੇਪੀ ਦੇ ਅ, ਅਸ਼ਵਨੀ ਸ਼ਰਮਾ ਜੀ ਵੀ ਆਏ ਨੇ ਅਗਵਾਈ ਦੇ ਵਿੱਚ। ਤੁਸੀਂ ਇੱਥੇ ਅ, ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਆਏ ਜੀ? ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਵਧੀਆ, ਬਹੁਤ ਵਧੀਆ।
ਵੇਖੋ ਬੱਚੇ ਵੀ ਇੱਥੇ ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਆਏ ਨੇ। ਅ, ਪ੍ਰਧਾਨ ਪੰਜਾਬ ਦੇ ਅਸ਼ਵਨੀ ਸ਼ਰਮਾ ਜਿਹੜੇ ਉੱਥੇ ਪਹੁੰਚੇ। ਲੋਕ ਵੀ, ਅਸੀਂ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਲੋਕ ਇੱਥੇ ਖੜੇ ਨੇ, ਦਿਖਾਈ ਦੇ ਰਹੇ ਆ ਲੋਕ, ਲੇਡੀਜ਼ ਵੀ ਖੜੀਆਂ, ਲੇਡੀਜ਼ ਨਾਲ ਗੱਲਬਾਤ ਕਰਦੇ ਆ। ਤੁਸੀਂ ਸਾਫ਼ ਹੀ ਦੇਖ ਸਕਦੇ ਹੋ। ਹਾਂਜੀ ਭੈਣ ਜੀ, ਹਾਂਜੀ, ਤੁਸੀਂ ਇੱਥੇ ਆਏ, ਪੰਜਾਬ ਪ੍ਰਧਾਨ ਦੇ ਅਸ਼ਵਨੀ ਸ਼ਰਮਾ ਜੀ ਆਏ, ਕੀ ਕਹਿਣਾ ਚਾਹੁੰਦੇ ਬੀਜੇਪੀ ਨੂੰ, ਕੀ ਸੰਦੇਸ਼ਾ ਦੇਣਾ ਬੀਜੇਪੀ ਵੱਲੋਂ? ਹਾਂਜੀ, ਤੁਸੀਂ ਦੱਸੋ ਜੀ।
ਫਿਰੋਜ਼ਪੁਰ ਚ ਪੂਰੀ ਬੱਲੇ ਬੱਲੇ ਆ।
ਰਾਣਾ ਗੁਰਮੀਤ ਸਿੰਘ ਵੱਲੋਂ ਐਡਾ ਵੱਡਾ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ, ਜਿਹੜੇ ਸਾਡੇ ਫਿਰੋਜ਼ਪੁਰ ਤੇ ਆਏ ਨੇ, ਵਧੀਆ।
ਅਸੀਂ ਰਾਣਾ ਸਾਹਿਬ ਦੇ ਹੱਕ 'ਚ ਹਾਂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਰਾਣਾ ਸਾਹਿਬ ਦੇ ਹੱਕ 'ਚ ਹਾਂ।
ਤੁਸੀਂ ਉਹਨਾਂ ਦੇ ਹੱਕ 'ਚ ਆਏ ਜੀ?
ਹਾਂਜੀ।
ਆਪਣੀ ਇੱਜ਼ਤ ਦਾ ਝੰਡਾ ਜੀ, ਇਹ ਆਪਣਾ ਸਾਰਾ ਕਰਾਊਡ ਦੇਖਣ ਤੋਂ ਤੁਹਾਨੂੰ ਲੱਗ ਰਿਹਾ ਜੀ ਕਿ ਬੀਜੇਪੀ ਪੰਜਾਬ ਦੇ ਵਿੱਚ ਆਉਣ ਲਈ ਬਿਲਕੁਲ ਤਿਆਰ ਹੈ ਜੀ।
ਦਿਲੋਂ ਪਿਆਰ ਕਰਨੇ।
ਬਿਲਕੁਲ ਜੀ, ਐਡਾ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲਿਆ, ਤੁਸੀਂ ਤਸਵੀਰਾਂ ਸਾਫ਼ ਦੇਖ ਸਕਦੇ। ਇੱਕ ਵਾਰ ਤੁਹਾਨੂੰ ਪੰਜਾਬ ਪ੍ਰਧਾਨ ਦੀਆਂ ਤਸਵੀਰਾਂ ਵੀ ਤੁਹਾਨੂੰ ਅੰਦਰ ਦੀਆਂ ਵੀ ਦਿਖਾਉਂਦੇ ਆ, ਅੰਦਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਪੰਜਾਬ ਪ੍ਰਧਾਨ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਅੰਦਰ ਭਾਜਪਾ ਦੇ ਪ੍ਰਧਾਨ ਅਸ਼ਵਨੀ ਸ਼ਰਮਾ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦਾ ਕੀ ਕਹਿਣਾ ਤੁਸੀਂ ਆਪ ਹੀ ਸੁਣ ਲਓ। ਲੋਕ ਜਿਹੜੇ ਇੱਥੇ ਆਏ ਨੇ, ਲੋਕਾਂ ਦਾ ਦੇਖੋ ਤੁਸੀਂ ਬੀਜੇਪੀ ਦਾ ਕਿੰਨਾ ਪਿਆਰ ਲੋਕ ਦੇ ਰਹੇ ਆ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਪੰਜਾਬ ਪ੍ਰਧਾਨ ਤੇ ਬੀਜੇਪੀ ਦੇ ਆਏ ਨੇ?
ਮੈਂ ਸਟੇਟ ਕਨਵੀਨਰ ਦਿਵਾਂਗ ਸ਼ਕਤੀ ਸੈੱਲ ਬੀਜੇਪੀ ਪੰਜਾਬ ਡਾਕਟਰ ਰਾਜੀਵ ਹੁੱਜਾ। ਅੱਜ ਤੁਸੀਂ ਦੇਖ ਰਹੇ ਹੋ ਸਾਡੇ ਪੰਜਾਬ ਦੇ ਪ੍ਰਧਾਨ ਆਏ ਨੇ ਅਸ਼ਵਨੀ ਸ਼ਰਮਾ ਜੀ, ਪਹਿਲੀ ਫੇਰੀ ਹੈ ਫਿਰੋਜ਼ਪੁਰ ਦੀ। ਵਰਕਰਾਂ 'ਚ ਬੜਾ ਉਤਸ਼ਾਹ ਤੇ ਸਾਨੂੰ ਆਉਣ ਵਾਲਾ ਟਾਈਮ ਲੱਗਦਾ ਬੀਜੇਪੀ ਸਤਾਈ ਦੇ ਵਿੱਚ ਬੜੇ ਭਾਰੀ ਬਹੁਮਤ ਨਾਲ ਸਰਕਾਰ ਬਣਾਏਗੀ ਤੇ ਆਉਣ ਵਾਲੇ ਦਿਨ ਜਿਹੜਾ ਟਾਈਮ ਹੈ ਇਹ ਬੀਜੇਪੀ ਦਾ।
ਭਾਜੀ, ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਐਡਾ ਵੱਡਾ ਇਕੱਠ ਜਿਹੜਾ ਕੀਤਾ ਗਿਆ ਫਿਰੋਜ਼ਪੁਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਉਹਨਾਂ ਵਾਸਤੇ ਵੀ ਤੁਸੀਂ?
ਰਾਣਾ ਸੋਢੀ ਦੀ ਸ਼ਖਸੀਅਤ ਤੋਂ ਕੋਈ ਬੰਦਾ ਵੀ ਨਹੀਂ ਜਿਹੜਾ ਨਾ ਜਾਣਦਾ ਹੋਵੇ। ਉਹਨਾਂ ਦੀ ਸ਼ਖਸੀਅਤ ਤੋਂ ਪੂਰਾ ਇਲਾਕਾ, ਸਾਬਕਾ ਕੈਬਨਿਟ ਮੰਤਰੀ ਰਹੇ ਨੇ, ਸਾਫ ਛਵੀ ਦੇ ਬੰਦੇ ਨੇ, ਉਹਨਾਂ ਨੇ ਲੋਕਾਂ ਦੇ ਕੰਮ ਕੀਤੇ ਨੇ। ਅੱਜ ਤੁਸੀਂ ਦੇਖਿਆ ਅੱਜ ਫਿਰੋਜ਼ਪੁਰ ਦੇ ਇੰਨੇ ਜ਼ਿਆਦਾ ਕੰਮ ਹੋ ਰਹੇ ਨੇ, ਇੰਨੇ ਜ਼ਿਆਦਾ ਪ੍ਰੋਜੈਕਟ ਲੈ ਕੇ ਆਉਂਦੇ, ਪੀਜੀਆਈ ਚਾਲੂ ਹੋ ਗਿਆ, ਟ੍ਰੇਨਾਂ ਚੱਲ ਅ, ਚੱਲ ਗਈਆਂ, ਹਜ਼ੂਰ ਸਾਹਿਬ ਨੂੰ ਸਿੱਧੀ ਟ੍ਰੇਨ ਚੱਲੀ ਹੈ। ਰਾਣਾ ਸੋਢੀ ਦਿਨ ਰਾਤ ਲੱਗੇ ਇਲਾਕੇ ਦੇ ਕੰਮ ਕਰਾਉਣੀ। ਉਹ ਇਕੱਲੇ ਫਿਰੋਜ਼ਪੁਰ ਹਲਕੇ ਦੇ ਨਹੀਂ, ਪੂਰੇ ਪੰਜਾਬ ਲੈਵਲ ਤੇ ਆਪਦੀ ਛਵੀ ਉਹਨਾਂ ਨੇ ਪੂਰੀ ਬਣਾਈ ਆ ਤੇ ਬਹੁਤ ਸਾਫ਼ ਛਵੀ ਦੇ ਬੰਦੇ ਆ, ਜਿਹੜਾ ਆਉਣ ਵਾਲਾ ਭਵਿੱਖ ਨੇ ਰਾਣਾ ਸੋਢੀ ਜੀ।
ਫਿਰੋਜ਼ਪੁਰ ਦੇ ਵਿੱਚ ਬੀਜੇਪੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜਿਹੜੇ ਪਹੁੰਚੇ ਨੇ, ਪਹੁੰਚਣ ਤੋਂ ਬਾਅਦ ਲੋਕਾਂ ਨਾਲ ਗੱਲਬਾਤ ਵੀ ਕੀਤੀ ਉਹਨਾਂ ਨੇ, ਲੋਕਾਂ ਦੇ ਦੁੱਖ ਤਕਲੀਫਾਂ ਵੀ ਦੱਸੀਆਂ ਗਈਆਂ। ਉਹ ਲੋਕ ਇੱਥੇ ਪਾਰਟੀ ਦੇ ਨਾਲ ਜੁੜਦੇ ਦਿਖਾਈ ਦਿੱਤੇ ਨੇ। ਅੱਜ ਜਿਹੜਾ ਇਕੱਠ ਵੱਡਾ ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਕੀਤਾ ਗਿਆ, ਤੁਹਾਨੂੰ ਤਸਵੀਰਾਂ ਫਿਰੋਜ਼ਪੁਰ ਦੇ ਵਿੱਚ ਦਿਖਾ ਰਿਹਾ, ਉਹਦੇ ਪੈਲਸ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਵੀ ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਇਕੱਠ ਜਿਹੜਾ ਕੀਤਾ ਗਿਆ। ਇੱਥੇ ਮਨਪ੍ਰੀਤ ਬਾਦਲ ਜਿਹੜੇ ਪਹੁੰਚੇ, ਨਾਲ ਉਹਨਾਂ ਦੇ ਰਾਣਾ ਗੁਰਮੀਤ ਸਿੰਘ ਸੋਢੀ ਦੇ ਨਾਲ ਅਸ਼ਵਨੀ ਸ਼ਰਮਾ ਬੀਜੇਪੀ ਦੇ ਪ੍ਰਧਾਨ ਜਿਹੜੇ ਰਹੇ ਨੇ, ਪਿਛਲੇ ਵਾਰੀ ਦੋ ਵਾਰੀ ਪ੍ਰਧਾਨ ਬਣ ਚੁੱਕੇ, ਤੀਜੀ ਵਾਰ ਫਿਰੋਜ਼ਪੁਰ ਪਹਿਲੀ ਉਹਨਾਂ ਦੀ ਫੈਰੀ ਜਿਹੜੀ ਹੁੰਦੀ ਦਿਖਾਈ ਦੇ। ਤਸਵੀਰਾਂ ਤੁਹਾਨੂੰ ਇਹ ਪੈਲਸ ਦੀਆਂ ਦਿਖਾ ਰਹੇ, ਬਾਹਰ ਦੀਆਂ ਤਸਵੀਰਾਂ, ਲੋਕਾਂ ਨਾਲ ਵੀ ਗੱਲਬਾਤ ਕਰਦੇ, ਕਿੰਨਾ ਕੁ ਇਕੱਠ ਜਿਹੜਾ ਲੋਕਾਂ ਲੋਕਾਂ ਨਾਲ ਗੱਲਬਾਤ ਕਰਦੇ। ਲੋਕ ਇੱਥੇ ਸਾਡੇ ਨਾਲ ਖੜੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਬਾਈ ਜੀ, ਅਸ਼ਵਨੀ ਸ਼ਰਮਾ ਪ੍ਰਧਾਨ ਬੀਜੇਪੀ ਦਾ, ਕਿਵੇਂ ਦਾ ਤੁਹਾਨੂੰ ਲੱਗ ਰਿਹਾ ਜੀ?
ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਡਾਕਟਰ ਮੋਹਨ ਸਿੰਘ ਲਾਲਕਾ, ਸਪੋਕਸਮੈਨ, ਭਾਰਤੀ ਜਨਤਾ ਪਾਰਟੀ ਪੰਜਾਬ ਐਸਸੀ ਮੋਰਚਾ। ਅੱਜ ਜੋ ਸਾਡੇ ਕਾਰਜਕਾਰਨੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਫਿਰੋਜ਼ਪੁਰ ਦੀ ਸ਼ਹੀਦਾਂ ਦੀ ਧਰਤੀ ਤੇ ਆਏ ਨੇ ਔਰ ਰਾਣਾ ਗੁਰਮੀਤ ਸਿੰਘ ਜੀ ਸੋਢੀ ਦੀਆਂ ਜੋ ਬਾਹਾਂ ਹੋਰ ਮਜ਼ਬੂਤ ਕਰਕੇ ਗਏ ਨੇ, ਔਰ ਇੱਥੋਂ ਅੱਜ ਕਲੀਅਰ ਹੀ ਹੋ ਚੁੱਕਿਆ ਹੈ ਵੀ ਜਿਹੜੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ ਜਿਹੜੀ, ਉਹ ਆਪਦੇ ਬਲਬੂਤੇ ਤੇ ਬਹੁਤ ਹੀ ਭਾਰੀ ਲੀਡ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣਾਏਗੀ। ਔਰ ਤੁਸੀਂ ਜਿਹੜੀ ਅੱਜ ਜਨਤਾ ਦਾ ਆਵਾਮ ਜਿਹੜੀ ਹੈ, ਇਹ ਇਕੱਠ ਤੁਸੀਂ ਦੇਖ ਹੀ ਰਹੇ ਹੋ, ਤੇ ਇਸ ਤੋਂ ਅੱਗੇ ਤਾਂ ਕੁਝ ਕਹਿਣ ਨੂੰ ਬਣਦਾ ਹੀ ਨਹੀਂ, ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆਪਣੇ ਇਕੱਲੇ ਜਿਹੜੀ ਹੈਗੀ ਨਿਰੋਲ ਚੋਣ ਲੜੇਗੀ ਦੋ ਹਜ਼ਾਰ ਸਤਾਈ ਦੇ ਵਿੱਚ।
ਬਿਲਕੁਲ ਜੀ, ਸਾਡੇ ਨਾਲ ਲੋਕ ਜਿਹੜੇ ਜੁੜੇ, ਲੋਕਾਂ ਨਾਲ ਗੱਲਬਾਤ ਕਰ ਰਹੇ, ਲੋਕਾਂ ਦਾ ਇਹੋ ਹੀ ਕਹਿਣਾ ਇੱਕ ਵੱਡਾ ਇਕੱਠ ਬੀਜੇਪੀ ਦਾ ਜਿਹੜਾ ਦੇਖਣ ਨੂੰ ਅੱਜ ਤੇ ਫਿਰੋਜ਼ਪੁਰ ਦੇ ਵਿੱਚ ਵੇਖਿਆ। ਅਸ਼ਵਨੀ ਸ਼ਰਮਾ ਜਿਹੜੇ ਪ੍ਰਧਾਨ ਬੀਜੇਪੀ ਦੇ ਆਏ ਨੇ ਪਹਿਲੀ ਵਾਰ ਇੱਥੇ ਫਿਰੋਜ਼ਪੁਰ ਦੇ ਵਿੱਚ, ਲੋਕਾਂ ਨਾਲ ਰੂਬਰੂ ਜਿਹੜਾ ਹੋਣਾ ਹੈ, ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਹੈ, ਹੋਰ ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਵੀ ਗੱਲਬਾਤ ਕੀਤੀ ਗਈ ਸੀ। ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਐਡਾ ਵੱਡਾ ਇਕੱਠ ਜਿਹੜਾ ਇੱਕ ਬੀਜੇਪੀ ਨੂੰ ਵੱਡੀ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆਉਣ ਵਾਲੇ, ਉਹ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ, ਸਾਫ਼ ਤਸਵੀਰਾਂ ਤੁਹਾਨੂੰ ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਪੈਲਸ ਦੀਆਂ ਦਿਖਾਈਆਂ ਜਾਣ। ਇਹ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਰਹੇ ਹਾਂ। ਲੋਕ ਇੱਥੇ ਕਾਫੀ ਗਿਣਤੀ ਦੇ ਵਿੱਚ ਜੁੜੇ ਦਿਖਾਈ ਦੇ ਰਹੇ ਸੀ, ਲੋਕਾਂ ਨਾਲ ਵੀ ਗੱਲਬਾਤ ਕਰ ਰਹੇ ਆ। ਲੋਕ ਜਿਹੜੇ ਇੱਥੇ ਕਾਫੀ ਜੁੜੇ ਆ, ਤੁਹਾਨੂੰ ਤਸਵੀਰਾਂ ਤੁਹਾਨੂੰ ਬਾਹਰ ਜਿਹੜੇ ਲੋਕ ਖੜੇ ਨੇ ਉਹ ਗੱਲਬਾਤ ਕਰਦੇ ਆ। ਰਾਣਾ ਗੁਰਮੀਤ ਸਿੰਘ ਸੋਢੀ ਅੰਦਰ ਨੇ।